ਕੋਰੀਅਨਾਂ ਦਾ ਆਹ ਮੱਖੀਆਂ ਭਜਾਉਣ ਵਾਲਾ ਕੰਮ ਮੈਨੂੰ ਲੱਗਦਾ ਆਪਣੇ ਵੀ ਵਧੀਆ, ਕਿਉਂਕਿ ਗਰਮੀ ਹੈਗੀ, ਮੱਖੀਆਂ ਬਹੁਤ ਹੁੰਦੀਆਂ। ਤੇ ਜੇਕਰ ਕਿਸੇ ਨੇ ਮੰਨ ਲਓ ਉਹਦੀ ਦੁਕਾਨ ਦੁਕੂਨ ਤੇ ਲਾਉਣਾ ਤਾਂ ਠੀਕ ਹੈ। ਇੱਕ ਥੱਲੇ ਮੋਟਰ ਜੀ ਲੱਗੀ ਆ ਤੇ ਉੱਤੇ ਦੋ ਬੰਨੀਆਂ ਬੈਲਟਾਂ ਜੀਆਂ ਤੇ ਘੁਮਾਈ ਤੁਰੀ ਆਉਂਦੇ ਆ, ਹਨਾ। ਤੇ ਬਾਕੀ ਤੁਹਾਨੂੰ ਉਹਨਾਂ ਦਾ ਖਾਣ ਪੀਣ ਵੀ ਦਿਖਾਉਣੇ ਆ। ਆਹ ਮੱਛੀਆਂ ਦੇਖ ਲਓ ਪਤੰਦਰੋ, ਆਪਾਂ ਪਾਣੀ ਚੋਂ ਫੜਦੇ ਆ ਤੇ ਇਹ ਮੈਨੂੰ ਲੱਗਦਾ ਡਰਾਈ ਕਰੀ ਬੈਠੇ ਆ ਨਾ ਫੜ ਫੜ ਕੇ, ਤੇ ਮਹਿੰਗੀਆਂ ਬਹੁਤ ਆ, ਸੱਠ ਹਜ਼ਾਰ ਦੀ ਆ ਬਾਈ, ਠੀਕ ਹੈ। ਉਦੋਂ ਬਿਨਾਂ ਇਹ ਲੋਕ ਜਿਹੜੇ ਆਪਾਂ ਗੱਲ ਕਰਕੇ ਫਲ ਤੁਹਾਨੂੰ ਦਿਖਾ, ਆਹ ਮੂਲੀਆਂ ਵੇਚੀ ਜਾਂਦੇ ਆ। ਆਪਣੇ ਕੋਈ ਲੈਂਦਾ ਹੀ ਨਹੀਂ, ਆਪਣੇ ਕਹਿੰਦੇ ਨੇ ਪੱਕ ਗਈਆਂ ਨਾ ਇਹੋ ਜਿਹੀਆਂ ਮੂਲੀਆਂ, ਤੇ ਜਿਹੜੀਆਂ ਇਹ ਇਹਦਾ ਕਿਲੋਆਂ ਦੇ ਹਿਸਾਬ ਨਾਲ ਵੇਚੀ ਜਾਂਦੇ ਆ। ਛਾਰੇ ਸੁਕਾਈ ਬੈਠੇ ਆ। ਤੇ ਹੋਰ ਕੀ ਚੀਜ਼ ਦਿਖਾਵਾਂ ਤੁਹਾਨੂੰ ਮੈਂ, ਮੰਨ ਲਾ ਵੀ ਇਹਨਾਂ ਦਾ ਕੰਮ ਯਾਰ ਅਲੱਗ ਹੀ ਹੈ। ਤੇ ਜੇ ਪੱਖੇ ਇੱਧਰ ਤਾਂ ਹੈ ਨਹੀਂਗੇ, ਉਹ ਤੁਹਾਨੂੰ ਦਿਖਾਉਂਦਾ ਸੀਗਾ, ਪੱਖੇ ਵੀ ਇਹਨਾਂ ਨੇ ਲਾਏ ਹੋਏ ਆ ਜਿਹੜੇ ਉਹ ਫਿਰਦੇ। ਆਹਾ ਆਹ ਪੱਖੇ ਆ ਨਾ ਜਿਹੜੇ, ਇਹ ਸਿੱਟਦੇ ਆ, ਪਾਣੀ ਵੀ ਸਿੱਟਦੇ ਆ ਤੇ ਹਵਾ ਵੀ ਸਿੱਟਦੇ ਆ ਨਾਲ ਆ ਵੀ।